ਤਸਵੀਰਾਂ ਤੁਸੀਂ ਦੇਖ ਸਕਦੇ ਹੋ jalandhar ਦੇ ਜਿਹੜਾ ਮੈਂਬਰ ਚੌਕ ਦੇ ਨਜ਼ਦੀਕ ਹੀ kulche ਖਾਣੇ ਪੈ ਗਏ ਮਹਿੰਗੇ। ਦੱਸਿਆ ਜਾ ਰਿਹਾ ਸਫ਼ਰ ਦੇ ਵਿੱਚ ਜਦੋਂ ਬੰਦਾ ਉਤਰਿਆ ਤੇ ਉਹਨੂੰ ਭੁੱਖ ਲੱਗੀ ਹੋਈ ਤੇ ਜਦੋਂ kulche ਖਾਣ ਲਈ ਰੁਕਿਆ ਤੇ ਨਾਲ ਹੀ ਦੇਖ ਸਕਦੇ ਹੋ ਜਿਹੜੀਆਂ ਹੱਥ ਦੇ ਵਿੱਚ ਜਿਹੜੀਆਂ ਮੁੰਦਰੀਆਂ ਪਾਈਆਂ ਸੀ ਲਾਹ ਕੇ ਲੈ ਗਏ ਜੀ। ਇਹਦੀਆਂ ਗੱਲਬਾਤ ਕਰਾਂਗੇ ਵਿਅਕਤੀ ਦੇ ਨਾਲ।
ਸਰ, ਪਤਾ ਨਹੀਂ ਲੱਗਾ ਜੀ, ਪਤਾ ਨਹੀਂ ਲੱਗਾ, ਪਤਾ ਨਹੀਂ ਲੱਗਾ ਸਰ।
ਕੋਈ ਮੈਸੇਜ ਕਰਤਾ ਹੀ ਉਹਨਾਂ ਨੇ ਤੁਹਾਡੇ ਕੋਲ?
ਉਹੀ ਮੈਜਿਕ ਹੀ ਹੋ ਗਿਆ ਜੀ।
ਤੇ ਆ ਭਟੂਰੇ ਵਾਲਾ ਕੋਲ ਹੀ ਖੜਾ ਸੀ?
ਹਾਂਜੀ, ਇਹ ਲੱਗੇ ਜੀ।
ਨਹੀਂ, ਇਹਦੇ ਤੇ ਨਹੀਂ ਨਾਲ ਦੇ ਕੋਈ ਬੰਦੇ ਹੈਗੇ ਭਟੂਰੇ ਵਾਲੇ ਦੇ? ਕੀ ਲੱਗਦਾ
ਸਰ, ਪਤਾ ਨਹੀਂ ਜੀ, ਇਹਦੇ ਨਾਲ ਦੇ ਕੋਈ।
ਨਹੀਂ ਲੱਗਦਾ ਕਿ ਤੁਹਾਨੂੰ ਕਿ ਇਹ ਬੰਦੇ ਤੁਹਾਨੂੰ, ਤੁਸੀਂ ਪਹਿਲਾਂ ਆਏ ਕਿ ਉਹ ਪਹਿਲਾਂ ਹੀ ਖੜੇ ਸੀਗੇ ਬੰਦੇ?
ਸਰ, ਮੈਂ ਆਇਆ ਜੀ ਪਹਿਲੇ।
ਉਹ ਕਿੱਥੇ ਆਏ ਬੰਦੇ?
ਉਹ ਮੋਟਰਸਾਈਕਲ ਤੇ, ਇੱਕ ਐਕਟਿਵਾ ਤੇ।
ਪੰਜੇ ਜਣੇ?
ਹਾਂਜੀ।
ਤੇ ਕੀ ਨਾਮ ਕੀ ਤੁਹਾਡਾ ਪੂਰਾ?
ਮੇਰਾ ਨਾਮ ਦਿਆਲ ਚੰਦ ਹੈ ਜੀ।
ਪਠਾਨਕੋਟ?
ਮੈਂ ਪਠਾਨਕੋਟ ਤੋਂ ਆਇਆ।
ਤੇ ਇੱਥੇ ਗੋਲਡਨ ਹਸਪੀਟਲ ਚ ਆਏ?
ਗੋਲਡਨ ਹਸਪੀਟਲ।
ਕੀ ਇਲਾਜ ਚੱਲ ਰਿਹਾ ਆਪਣਾ?
ਹਾਂਜੀ, ਮੇਰਾ ਸ਼ੂਗਰ ਦਾ ਇਲਾਜ ਚੱਲ ਰਿਹਾ ਜੀ।
ਇੱਥੇ ਕਰਾਉਣਾ ਨਹੀਂ ਸਪੈਸ਼ਲ?
ਹਾਂਜੀ, ਸਪੈਸ਼ਲ ਇੱਥੇ।
ਕਿੰਨੇ ਵਜੇ ਦਾ ਸਾਰਾ ਹਾਦਸਾ, ਕਿੰਨੇ ਵਜੇ ਦਾ?
ਸਰ, 2:30 ਵਜੇ ਦਾ ਜੀ।
2:30 ਵਜੇ ਦਾ। ਪੰਜ ਜਣੇ ਆਏ ਸੀ?
ਪੰਜ ਜਣੇ।
ਹਥਿਆਰ ਸੀਗੇ ਉਹਨਾਂ ਕੋਲ ਕੋਈ ਕਿ ਅੱਧੇ ਬਾਤ ਗੱਲਾਂ?
ਨਹੀਂ ਸਰ, ਮੈਂ ਹਥਿਆਰ ਨਹੀਂ ਦੇਖੇ। ਬਾਕੀ ਮੇਰੇ ਲਾਗੇ ਅੱਗੇ ਪਿੱਛੇ ਗਰੁੱਪ ਬਣਾ ਕੇ ਗੇਮ ਖੇਡਣ ਲੱਗ ਪਏ।
ਤੁਹਾਡੇ ਕੋਲ ਆ ਕੇ ਗੇਮ ਖੇਲਣ ਲੱਗ ਪਏ?
ਕਾਹਦੀ ਕਿਹੜੀ ਕਿਹੜੀ ਗੇਮ ਖੇਡਦੇ ਪਏ ਅੰਕਲ ਉਹ?
ਸਟ੍ਰਾਈਕਰ ਜੇ ਖੇਡਣ ਦੇ ਸੀ ਜੀ।
ਅੱਛਾ।
ਜਿਹੜੇ
ਤੁਹਾਡੇ ਕੋਲ ਕੋਈ ਕੈਸ਼ ਵੀ ਲੈ ਗਏ ਕਿ?
ਨਹੀਂ, ਮੇਰੇ ਕੋਲ ਸਭ ਕੁਝ ਨਹੀਂ।
ਭਟੂਰੇ ਖਾ ਲਏ ਸੀ, ਖਾਂਦੇ ਪਏ ਸੀ?
ਸਿਰਫ
ਕੀ ਲਾਇਆ ਕੀ ਅੰਕਲ ਉਹਨਾਂ ਨੇ? ਕਿਹੜੀ ਕਿਹੜੀ ਚੀਜ਼ਾਂ ਲਾਈਆਂ?
ਦੇਖ ਲੂੰਗੇ ਜੇ ਫੇਸ
ਹਾਂਜੀ, ਜ਼ਰੂਰ ਦੇਖ ਲਾਂਗੇ ਜੀ।
ਇਹ ਭਟੂਰੇ ਵਾਲਾ ਵਾਕਫ?
ਆਹ, ਨਹੀਂ, ਮੇਰਾ ਵਾਕਫ ਹਾਂਜੀ, ਇਹਨੇ ਦੇਖਿਆ।
ਨਹੀਂ, ਇਹਨੇ ਦੇਖਿਆ ਸਾਰਾ ਹਾਦਸਾ?
ਅੰਕਲ, ਕਿਹੜੀ ਕਿਹੜੀ ਚੀਜ਼ਾਂ ਲਾ ਲਈਆਂ ਉਹਨਾਂ ਨੇ ਤੁਹਾਡੇ ਜਿਹੜੀਆਂ?
ਸਰ, ਇੱਕੋ ਮੁੰਦਰੀ ਲੱਥੀ ਹੈ ਜੀ।
ਅੱਛਾ, ਮੁੰਦਰੀ ਲਾਈ ਉਹਨੇ ਤੇ ਇਹ ਆ ਕੇ ਸਿੱਧਾ ਘੇਰਾ ਹੀ ਪਾਇਆ ਤੁਹਾਨੂੰ ਆ ਕੇ ਉਹਨਾਂ ਨੇ?
ਆ ਕੇ ਘੇਰਾ ਹੀ ਪਾਇਆ ਜੀ।
ਅੱਛਾ, ਤੇ ਕੋਈ ਤੁਸੀਂ ਉਦਾਂ ਹਸਪੀਟਲ ਤੇ ਆਏ ਸੀ?
ਮੈਂ ਹਸਪੀਟਲ ਆਇਆ।
ਕੀ ਕਰਾਉਣ ਕੀ ਆਏ ਸੀ ਹਸਪੀਟਲ ਤੇ ਆਪਾਂ?
ਸਰ, ਮੇਰਾ ਸ਼ੂਗਰ ਦਾ ਇਲਾਜ ਚੱਲ ਰਿਹਾ ਨਾ 15 ਸਾਲ।
ਕਿਹੜੀ ਜਗ੍ਹਾ ਤੋਂ ਆਏ ਸੀ ਆਪਾਂ ਉਦਾਂ?
ਮੈਂ ਪਠਾਨਕੋਟ ਤੋਂ ਆਇਆ ਜੀ।
ਪਠਾਨਕੋਟ ਚੌਂਕ ਤੋਂ ਆਏ ਸੀ। ਇੱਥੇ ਕਿੱਦਾਂ ਆਏ ਸੀ ਤੁਸੀਂ?
ਪਠਾਨਕੋਟ ਤੋਂ ਆਇਆ ਜੀ, ਪਠਾਨਕੋਟ ਚੌਂਕ ਤੋਂ ਜੀ।
ਹਾਂਜੀ, ਪਠਾਨਕੋਟ ਤੋਂ ਆਏ ਹੋ ਤੇ ਉਹ ਇੱਥੇ ਕਿੱਦਾਂ ਉਤਰੇ ਤੁਸੀਂ? ਇੱਥੇ ਇਸ ਰੋਡ ਤੇ ਕਿੱਦਾਂ ਆਏ ਤੁਸੀਂ? ਆਟੋ ਤੇ ਆਏ ਸੀ, ਕਿੱਦਾਂ ਆਏ ਸੀ?
ਨਹੀਂ ਸਰ, ਮੈਂ ਥਿੰਦ ਹਸਪੀਟਲ ਤੋਂ ਪੈਦਲ ਆ ਰਿਹਾ ਜੀ।
ਅੱਛਾ, ਪੈਦਲ ਆ ਰਹੇ ਸੀ। ਤੁਹਾਨੂੰ ਤੁਸੀਂ ਜਿੱਦਾਂ ਤੁਹਾਡਾ ਕੋਈ ਪਿੱਛਾ ਪੁੱਛਾ ਕਰ ਰਹੇ ਸੀ ਮੁੰਡੇ, ਕੋਈ ਪਤਾ ਲੱਗਾ ਸੀ ਤੁਹਾਨੂੰ ਏਦਾਂ?
ਨਹੀਂ ਸਰ, ਇਹੋ ਜਿਹੀ ਕੋਈ
ਗੱਲ ਨਹੀਂ ਸਮਝ ਆਈ, ਉਹਨਾਂ ਨੇ ਤੁਹਾਨੂੰ ਕਿਹਾ ਮੁੰਦਰੀ ਲਾ ਦਿਓ?
ਹਾਂਜੀ।
ਉਹਨਾਂ ਨੇ ਤੁਹਾਨੂੰ ਆਪ ਕਿਹਾ ਰਿੰਗ ਲਾਓ?
ਹਾਂਜੀ।
ਫਿਰ ਤੁਸੀਂ ਪੁੱਛਿਆ ਨਹੀਂ ਕਿਉਂ ਲਾਣੀ ਨਹੀਂ?
ਸਰ, ਮੈਂ ਕਿਹਾ ਮੈਂ ਨਹੀਂ ਇਹ ਕੰਮ ਕਰਦਾ ਜੀ, ਨਾ ਮੈਂ ਸਟ੍ਰਾਈਕਰ ਖੇਡਣੇ ਨਾ ਗੱਲਾਂ ਬਾਤ। ਉਹਨਾਂ ਨੇ ਜ਼ਬਰਦਸਤੀ ਬਾਅਦ ਚ ਖਿੱਚ ਮਾਰੀ ਤੇ ਨਿਕਲ ਗਏ।
ਏਦਾਂ ਕਿੱਦਾਂ ਖਿੱਚ ਲਈ ਉਹਨਾਂ ਨੇ? ਏਦਾਂ ਕਿੱਦਾਂ ਖਿੱਚ ਲਈ ਉਹਨਾਂ ਨੇ?
ਸਰ, ਇੱਕ ਲੈ ਗਏ ਮੇਰੇ।
ਨਹੀਂ, ਫਿਰ ਤੁਸੀਂ ਉਹਨਾਂ ਨੂੰ ਕਿਹਾ ਨਹੀਂ?
ਸਰ, ਮੈਂ ਫੜਨ ਦੀ ਕੋਸ਼ਿਸ਼ ਕੀਤੀ, ਉਨੀ ਦੇਰ ਨੂੰ ਮੈਂ ਨਿਕਲ ਗਏ, ਉਹ ਦੌੜ ਗਏ ਪੰਜ ਜਣੇ ਸੀ।
ਅੱਛਾ, ਤੁਸੀਂ kulche
ਕੀ ਆਪਣਾ?
ਮੇਰਾ ਨਾਮ ਦਿਆਲ ਚੰਦ ਹੈ ਜੀ।
ਦਿਆਲ ਚੰਦ।
ਅੰਕਲ, ਤੁਸੀਂ ਅੰਕਲ kulche ਖਾਣੇ ਸ਼ੁਰੂ ਕਰਤੇ ਸੀ?
ਹਾਂਜੀ।
kulche ਖਾਣੇ ਸ਼ੁਰੂ ਕਰ ਦਿੱਤੇ ਸੀ?
ਹਾਂਜੀ।
ਉਹ ਆਪਣੀ ਗੇਮ ਖੇਲਣ ਲੱਗ ਗਏ ਚਾਰੋਂ?
ਗੇਮ ਖੇਡ ਕੇ ਤੇ ਨਿਕਲ ਗਏ ਉਸੇ ਵੇਲੇ।
ਤੇ kulche ਵਾਲਿਆਂ ਨਾਲ ਕੀਤੀ ਸੀ ਗੱਲਬਾਤ ਉਦੋਂ ਕੀ ਉਹ ਬੰਦੇ ਕੋਈ ਵਾਕਫ ਤੇ ਨਹੀਂ ਆਉਂਦੇ ਹੈਗੇ?
kulche ਵਾਲੇ ਦੇ ਕੋਈ ਵਾਕਫ ਨਹੀਂ ਹੈਗੇ। ਨਹੀਂ ਹੈਗੇ।
ਉਹ ਆ ਰਹੇ ਅੰਕਲ, ਕੰਪਲੇਂਟ ਦੇ ਨਹੀਂ ਜਾ ਰਹੇ, ਹੋਰ ਕਿੱਥੇ ਚੱਲੇ ਤੁਸੀਂ ਉਹਨੂੰ? ਤਸਵੀਰਾਂ ਦੇਖ ਸਕਦੇ ਹੋ, ਜਿਹੜਾ kulche ਖਾਣੇ ਪੈ ਗਏ ਮਹਿੰਗੇ ਦੱਸਿਆ ਜਾ ਰਿਹਾ ਕਿ ਹੁਣ ਦੱਸੋ ਕੀ ਗੱਲਬਾਤ ਕੀ ਹੋਈ ਹੈ? ਤੁਸੀਂ ਮੌਕੇ ਤੇ ਆਏ ਹੋ।
ਮਾਮਲਾ ਦੱਸ ਦਿਓ ਥੋੜਾ ਜਿਹਾ।
ਅੰਕਲ, ਤੁਸੀਂ ਹੁਣ ਪਾਰਟੀ ਨੂੰ ਤੁਸੀਂ ਬਿਠਾ ਕੇ ਲੈ ਕੇ ਜਾ ਰਹੇ ਹੋ, ਗੱਲਬਾਤ ਤੇ ਦੱਸ ਦਿਓ ਤੁਸੀਂ, ਗੱਲਬਾਤ ਕਲੀਅਰ ਕਰਕੇ ਜਾਓ ਨਾ।
ਮਾਮਲਾ ਕੀ ਹੈ ਇਹ ਤਾਂ ਦੱਸੋ।
ਦੇਖ ਸਕਦੇ ਹੋ ਅੰਕਲ, ਉਤਰੋ ਤੁਸੀਂ। ਬਿਲਕੁਲ ਦੇਖ ਸਕਦੇ ਹੋ ਸਵਾਲਾਂ 'ਚੋਂ ਭੱਜਦੇ ਨਜ਼ਰ ਆ ਰਹੇ ਆ। ਡਿਵੀਜ਼ਨ ਨੰਬਰ 6 ਦਾ ਏਰੀਆ ਪੈਂਦਾ, ਤੁਸੀਂ ਦੇਖ ਸਕਦੇ ਹੋ।
ਤਸਵੀਰਾਂ ਇੱਕ ਵਾਰ ਤੁਹਾਨੂੰ ਦੱਸ ਦਈਏ ਕਿ ਰੇੜੀ ਦੇ ਵਿੱਚ ਜਿਹੜਾ ਕੁਲਚੇ ਖਾਣ ਅੰਕਲ ਰੁਕਿਆ ਤੇ ਨਾਲ ਹੀ ਕੌਣ ਸੀ ਵਿਅਕਤੀ ਕੋਈ ਆਇਆ ਸੀ ਅੱਗੇ ਕਦੀ ਤੁਹਾਡੇ ਕੋਲ ਹੈ?
ना ना, पहले कोई नहीं है, पता नहीं।
कौन सी व्यक्ति हो, क्या कर रहे क्या थे, बताओ ना आप भी। आपके
वो तो कुछ नहीं कर रहे थे, बस खाने आए थे, हाथ धोए, पानी पीने लगे तो अंकल नाल बैठ गए इधर आके बस।
अंकल को जानते थे ये?
पता नहीं इस बारे में भाई, मैं भी नहीं जानता उनको, तो कभी आते नहीं।
वो कितने लड़के थे वो?
वो वैसे पांच बंदे थे मेरे ख्याल से, भागे थे वो लोग यहाँ से और बाकी लोग अंदर और सब लोग यहाँ बैठे।
तो अंकल अपना खा रहे थे कुलचे यहीं?
हाँ, अंकल कुलचे खा रहे थे यार।
तो वो भी कुलचे कुलचे खा रहे थे वो गेम?
ना ना ना, वो नहीं खाया, उन्होंने कुछ नहीं खाया, मुझसे कोई बात नहीं करी।
तो आपने कैसे बैठा दिया रेडी पे, ऐसे कैसे को बैठा दिया कैसे?
वो आया क्या अंकल?
वो गेम खेलने वाली जगह थोड़ा ये कोई आए खा, रेडी में आता कोई खाने आता है ना।
मैंने उसको रोका भी, मैंने मैं अपने काम में लग गया तो मैं अंकल प्लेट लगा के मैं इधर आ गया। मैं दो तीन बंदे और भी आ गए, भाई उन्होंने खाने लगा, खिलाने लगा मैं भी। तो मैं काम में लग गया तो वही आप कोई कड़ा ला रहा है, कोई कुछ ला रहा है, कोई अंकल मोटी ला रहा है।
ਕਿ ਕਿਹੜੀ ਗੇਮ ਕਿਹੜੀ ਖੇਲਦੇ ਵੇ ਭਾਜੀ ਉਹ?
पता नहीं, वो तीन टिप्पे ਸੀਗੇ कैरम बोर्ड वाले, एक दो काले ਸੀਗੇ।
ਠੀਕਰੀਆਂ ਸੀ ਕੋਈ ਠੀਕਰੀਆਂ?
हाँ, इतने बड़े होंगे हैं, दो काले ਸੀਗੇ।
ਅੱਗੇ ਵੀ ਖੇਲਦੇ ਸੀ ਤੁਹਾਡੀ ਤੇ ਇੱਥੇ ਰੇੜੀ ਤੇ ਆ ਕੇ ਠੀਕਰੀਆਂ?
ना ना ना, मेरे पास कोई ना, पहली बार आए। अगर मुझे पता होता मैं कहीं खेलने नहीं देता उन्हें। और पहले तो मुझे पता क्या ਨਾਲ ਦੇ ਬੰਦੇ होने के चक्कर था।
ਅੱਛਾ, ਤੁਸੀਂ ਕੀ ਸੋਚਿਆ ਅੰਕਲ ਦੇ ਨਾਲ ਆਏ ਆ?
हाँ, वो एक मिनट का रख बड़ा है, बस एक मिनट ਨਾਲ ਹੀ ਸੀਗੇ ਉਹਨਾਂ ਦੇ। मैं जो आया अंकल, मैं था ही नहीं यहाँ पे, मैं अंदर था उस टाइम जब अंकल आए थे तो।
ਤੇ आपके सामने वो अंकल ने रिंग उतार के उनको पकड़ाई थी या उन्होंने खोई है? हैं?
भाई, मैं यहाँ काम कर रहा था ना,
नहीं, रिंग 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 उतारी है, खोई है?
मैंने ये नहीं देखा था।
क्या नाम है भैया आपका?
मेरा नाम मक्खन लाल नाम है।
क्या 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 काम यहाँ पे क्या काम करते हैं?
यही काम है मेरा।
यही काम है। ये क्या हादसा क्या हुआ है व्यक्ति के साथ, बताइए, बताना थोड़ा सा, क्या देखा आपने?
मैं नहीं समझ रहा यार।
मैं यार सर, मैं तो यहाँ काम कर रहा एक अंदर अंकल प्लेट लगाई मैंने, प्लेट लगा।
नहीं, जो व्यक्ति यहाँ पे खड़ा था, जो इल्जाम ला रहा है मेरी मुंदरी निकाल दी गई है, आप ये बताइए कि कितने व्यक्ति थे जिन्होंने उनकी मुंदरी उतारी?
भाई, वो जब भागे थे तो पांच बंदे थे वो।
आपको लगता है उन्होंने उतारी है या आपने देखा है?
सुन, जो मैं कह रहा हूँ वो सुनो। मैं अब मुझसे कहे तो
हाँ जी, बताओ बताओ बताओ,
अरे बोलो आप।
मैंने क्या उनसे मैं क्या भी क्या यार, मैं क्या बोलूँ यार, मैं कोई याद नहीं लगी यार।
ਉਹਦੇ ਮੂੰਹ ਵੀ ਕਿੱਥੇ ਜਾਂਦੇ ਆ ਪਹਿਲਾਂ।
क्या हुआ,
मैं यहाँ काम कर रहा हूँ, प्लेट अंकल लगा के दी मैंने। वो बंदे व्यक्ति आए थे यहाँ पर, अंकल के पास बैठे और खेलने लगे वो बंदे। खेलने बाद मैं कैरम बोर्ड थे, तीन टिप्पे सी कैरम बोर्ड थे, पता क्या क्या सीखा मैंने भी इतना ध्यान भी नहीं किया सीखा उन तरफ को।
क्या खेल रहे थे? अच्छा,
हाँ भाई, इतने देखा मैंने बस।
नहीं, आपकी रेडी के पास आकर ऐसे व्यक्ति कोई भी आकर कोई खेलेंगे, आप पूछेंगे नहीं कौन हो आप?
बाकी यार सर कोई इसमें कोई इतना, इसमें सर इतना टाइम भी नहीं लगा था। और बताओ, इसमें कोई टाइम
नहीं, आपने देखा
नहीं, आप ये
नहीं लगा था
वो भागे भागे?
बताओ कि आप रेडी में कुलचे बेचते हो या कैरम बोर्ड खिलवाते हो यहाँ?
सर। ये पहली बार आज हुआ है, आज तक कभी नहीं हुआ आज तक ना।
नहीं, वो व्यक्ति भागे भागे किस पे हैं, किस पे आए थे, किस पे भागे हैं वो?
वहाँ कैमरा लगा पड़ा, सबको देख लो। और मोटरसाइकिल सीखी, स्प्लेंडर पता है, स्प्लेंडर गाड़ी सीखी तो अंकल तो यहाँ उठे भी नहीं सीखे, अंकल यहाँ बैठे थे यहाँ पर।
अंकल इसके पीछे भागे थे उनके?
अंकल पहली बार ही आए हैं या पहले भी आते रहते हैं?
अंकल तो मेरे ख्याल से एक आधा पहले भी आए मेरे ख्याल से खाने आए।
पहले भी आए हैं आपके पास।
हाँ, मैं खास इतना ध्यान नहीं है।
यहाँ हॉस्पिटल में इलाज चलता है उनका?
अब ये तो नहीं पता मुझे इस बार।
आपने देखा वैसे मुंदरी उतारी है पांच लड़कों ने या
नहीं भाई, इतना ध्यान नहीं, मैंने ये नहीं कह सकता कि मैं
बस दौड़ते देखे हैं।
दौड़ते देखे हैं।
दौड़ते देखे हैं।
हाँ, देखे हैं मैंने।
कि भागे हैं जी?
हाँ, भागे हैं।
ਔਰ ਬਿਲਕੁਲ ਦੇਖ ਸਕਦੇ ਹੋ, ਜਿਹੜਾ ਰੇਹੜੀ ਵਾਲੇ ਦਾ ਵੀ ਇਹੀ ਕਹਿਣਾ ਹੈ ਕਿ ਲੜਕੇ ਪੰਜ ਆਏ ਸੀ ਇੱਥੇ, ਜਿਹੜਾ ਕੈਰਮ ਬੋਰਡ ਖੇਲ ਰਹੇ ਸੀ ਤੇ ਨਾਲ ਹੀ ਅੰਕਲ ਸਾਹਮਣੇ ਹਸਪੀਟਲ ਦੇ ਵਿੱਚ ਆਪਣਾ ਇਲਾਜ, ਸ਼ੂਗਰ ਦਾ ਜਿਹੜਾ ਇਲਾਜ ਕਰਵਾਉਣ ਲਈ ਇੱਥੇ ਪਹੁੰਚੇ ਸੀ। ਤੇ ਦੱਸਿਆ ਜਾ ਰਿਹਾ ਕਿ ਪਠਾਨਕੋਟ ਤੋਂ ਅੰਕਲ ਇੱਥੇ ਆਏ ਸੀ, ਪੈਦਲ ਹੀ ਆਏ ਸੀ। ਤੇ ਦੱਸਿਆ ਜਾ ਰਿਹਾ ਪੰਜ ਬੰਦੇ, ਪੰਜ ਮੁੰਡੇ ਜਿਹੜੇ ਇੱਥੇ ਬਾਈਕ ਸਵਾਰ 'ਚ ਹੋ ਕੇ ਜਿਹੜਾ ਤੇ ਦੱਸਿਆ ਜਾ ਰਿਹਾ ਕਿ ਸ਼ੂਗਰ ਦਾ ਇਲਾਜ ਕਰਾਉਣ ਲਈ ਜਦੋਂ ਪਹੁੰਚੇ ਤੇ ਅੰਕਲ ਸਾਹਮਣੇ ਤੇ ਨਾਲ ਹੀ ਉਹ ਅੰਕਲ ਨੂੰ ਲੱਗੀ ਭੁੱਖ। ਭੁੱਖ ਲੱਗਣ ਦੇ ਕਾਰਨ ਅੰਕਲ ਇੱਥੇ ਬੈਠੇ ਤੇ ਉੱਥੇ ਨਾਲ ਹੀ ਇਹਨਾਂ ਦੇ ਨਾਲ ਹੀ ਕੋਈ ਕੈਰਮ ਬੋਰਡ ਖੇਲਦੇ ਪਏ ਸੀ ਤੇ ਕੈਰਮ ਬੋਰਡ ਖੇਲਦੇ ਖੇਲਦੇ ਹੀ ਅੰਕਲ ਦੇ ਜਿਹੜੇ ਹੱਥ ਦੇ ਵਿੱਚ ਉਂਗਲ ਦੇ ਵਿੱਚ ਜਿਹੜੀ ਰਿੰਗ ਪਾਈ ਹੋਈ ਸੀ, ਰਿੰਗ ਹੀ ਜਿਹੜੀ ਲਾਹ ਕੇ ਲੈ ਗਏ ਆ। ਉਹ ਦੇਖੋ ਜੀ, ਉਹ ਮੌਕੇ ਤੇ ਗੱਲਬਾਤ ਕਰ ਰਹੇ ਆ। ਇਸ ਰੋਡ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਚਲਦੇ ਰੋਡ ਦੇ ਉੱਤੇ ਜਿਹੜੀ ਇੱਕ ਲੁੱਟ ਖੋਹ ਹੋ ਗਈ ਹੈ ਜੀ। ਪਠਾਨਕੋਟ ਤੋਂ ਅੰਕਲ ਆਏ ਤੇ ਦੱਸਿਆ ਜਾ ਰਿਹਾ ਕਿ ਉੱਥੇ ਜਿਹੜੀਆਂ kulcha ਖਾਣਾ ਉਹਨਾਂ ਨੂੰ ਪੈ ਗਿਆ ਮਹਿੰਗਾ। kulcha ਖਾਣ ਰੁਕੇ ਤੇ ਨਾਲ ਹੀ ਜਿਹੜੇ ਪੰਜ ਮੁੰਡੇ ਬਾਈਕ ਸਵਾਰ ਤੋਂ ਜਿਹੜੇ ਆਏ ਤੇ ਨਾਲ ਹੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਅੰਕਲ ਦੇ ਹੱਥ ਤੇ ਜਿਹੜੀ ਰਿੰਗ ਸੀ, ਰਿੰਗ ਵੀ ਜਿਹੜੀ ਲਾਹ ਕੇ ਨਾਲ ਹੀ ਭੱਜ ਗਏ ਜੀ। ਬਿਲਕੁਲ ਇਸ ਖਬਰ ਦੇ ਨਾਲ ਕੋਈ ਹੋਰ ਅਪਡੇਟ ਆਂਦੀ ਹੈ, ਤੁਹਾਨੂੰ ਜ਼ਰੂਰ ਸਾਂਝੀ ਕੀਤੀ ਜਾਏਗੀ। ਹੁਣ ਤੱਕ ਜੁੜੇ ਰਹੇ, ਤੁਹਾਡਾ ਬਹੁਤ ਬਹੁਤ ਧੰਨਵਾਦ।